ਟਾਈਮ ਬਾਹਲਾ ਟਾਈਮ ਲੱਗੀ ਨਾ।
ਬਾਈ,
ਬੜਾ ਟਾਈਮ ਲੱਗੀ ਨਾ।
ਇਹ ਕਿਹੜਾ ਕੋਈ 8-9 ਮਾਰ ਲਾ। ਮੇਰੀ ਤਾਂ ਗੱਲ ਸੁਣ ਲਾ।
ਮੇਰੇ ਆਖੇ ਬਾਈ, ਮੈਨੂੰ ਵੀ ਨਹੀਂ ਮੋੜਦੇ।
ਠੀਕ ਹੈ। ਮੈਂ ਵੀ ਲਾਸਟ ਹੀ ਕਹਿੰਦਾ 17, ਮੈਂ ਵੀ ਬਿਆਨਾ ਫੜਾਓ ਬਾਈ ਯਾਰ।
ਮੇਰੀ ਗੱਲ ਸੁਣ। ਨਹੀਂ ਮੋੜਦਾ ਬਾਈ, ਮੇਰਾ ਪੂਰਾ 11 ਦਾ
ਹੁਣ ਨਕਦਾ ਯਾਰ। ਨਾ ਬਾਈ,
ਬਿਆਨਾ ਦਿਓ ਯਾਰ, ਬਿਆਨਾ ਦਿਓ ਬਾਈ ਯਾਰ।
ਹੋਰ ਚੀਜ਼ ਬਹੁਤ ਆ ਟਰੈਕਟਰ ਦੇ।
ਆ ਲੈ ਬਾਈ ਬਣ ਕੇ।
ਲੋ ਵੀ ਭਰਾਵਾ, ਇੱਧਰ ਸੌਦਾ ਚੱਲੀ ਜਾਂਦਾ Newholland ਦਾ।
ਕਿਵੇਂ?
ਇਹ ਦਿਖਾਉਣਾ ਤੁਹਾਨੂੰ ਕੀ ਗੱਲਬਾਤ ਆ।
ਬਾਈ, ਟਾਇਰ ਹੁੰਦੇ ਰੇਟ ਇਹ ਥੋੜੀ ਸੀ।
ਪੈਸਾ ਨਾ ਪਾਇਓ ਹੋਰ, ਫਿਰ ਐਵੇਂ ਕੀ ਫਾਇਦਾ। ਆਇਆ ਜੰਟੇ ਹੁਣ।
ਕੀ ਚੱਕਰ ਮੈਂ ਤੈਨੂੰ ਦੱਸਦਾ।
ਹਾਂ।
ਆਪਾਂ ਨਾ ਰੇਟ ਵੀ ਜਾਇਜ਼ ਜਿਹਾ ਲੈ, ਉਹ ਕੰਮ ਨਾ।
ਫੇਰ ਹੁਣ ਕੀ?
ਮੰਡੀ ਚ ਲਾਤਾ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ। ਫਿਰ ਤੈਨੂੰ ਮੈਂ ਵੱਧ ਕਿਹਾ ਸੀ, ਤੂੰ ਘੱਟ ਲੈਤਾ।
ਉਹ ਘੱਟ ਇਹ ਹੁੰਦਾ ਉਹ ਹੈ, ਹੈਂ?
ਹੋਰ ਫਿਰ।
95,000 ਦਾ ਹਾਂ ਨਾ ਹੋ ਗਿਆ।
ਨਾ, ਨਹੀਂ ਹੋਣਾ ਬਾਈ, ਨਹੀਂ ਹੋਣਾ।
ਆ ਲੈ, ਹੋਰ।
ਨਾ, ਨਾ, ਨਹੀਂ ਹੋਣਾ ਬਾਈ, ਨਹੀਂ ਹੋਣਾ।
ਜਾਂ 96,000 ਦਾ ਹੋ ਗਿਆ।
ਕੋਈ ਨਹੀਂ।
ਹੋਰ।
ਤੂੰ ਕਿੰਨੇ ਦਾ ਕਹਿੰਦਾ ਫਿਰ?
98,000 ਦਾ।
ਉਹ ਨਹੀਂ ਹੋਣਾ।
ਬਾਹਲੀ ਕਰਨਾ।
ਨਹੀਂ ਹੋਣਾ ਬਾਈ, ਜੇ ਹੋਣਾ ਹੁੰਦਾ ਮੈਂ ਦੇ ਦਿੰਦਾ ਯਾਰ ਟਰੈਕਟਰ, ਉਹੀ ਗੱਲ ਯਾਰ ਬਾਈ, ਐਂ ਧੱਕਾ ਨਾ ਕਰ ਬਾਈ।
ਉਹ ਤਾਂ ਹੁਣ
ਲੋ ਵੀ ਭਰਾਵਾ, 36 ਦਾ ਸੌਦਾ 2013 ਮਾਡਲ।
ਆਣਾ ਤੋੜ ਦੇ ਭਾਵੇਂ ਯਾਰ।
ਤੇ ਦੇਖੋ ਫਿਰ।
ਨਹੀਂ, ਜੇ ਸੌਦਾ ਨਹੀਂ ਹੋਇਆ ਫਿਰ ਮੈਨੂੰ ਤਾਂ ਨਾ ਮਾਰ ਪਾ ਬਾਈ ਬਣ ਕੇ। 13 ਮਾਡਲ ਟਰੈਕਟਰ ਕੌਣ ਦਿੰਦਾ ਯਾਰ, ਐਂ ਤਾਂ ਆਪਾਂ ਜਾਇਜ਼ ਜਿਹਾ ਰੇਟ ਲਿਖਤਾ ਯਾਰ।
ਹੁਣ ਦੇਣਾ ਕਿੰਨੇ ਦਾ ਹੈ? ਕਿੰਨੇ ਦਾ?
ਜਾਇਜ਼ ਜਿਹਾ ਰੇਟ ਲਿਖਤਾ ਯਾਰ ਬਾਈ। ਨਹੀਂ ਹੋਣਾ ਬਾਈ ਤੈਨੂੰ, ਨਹੀਂ ਹੋਣਾ ਬਾਈ। ਬਾਈ ਨਹੀਂ ਹੋਣਾ ਯਾਰ ਤੈਨੂੰ ਤਾਂ, ਨਹੀਂ ਹੋਣਾ।
ਭਰ ਦੇ। ਹਾਂ। ਉਹ ਕੱਚਾ ਰੇਟ ਸੀ।
35 ਦਾ 35 ਦਾ, ਹਾਂ ਨਹੀਂ ਟਰੈਕਟਰ।
235 ਦਾ ਭਾਈ, ਤਿੰਨ ਲਾਈ ਜਾਂਦੇ, ਤੂੰ 235 ਕਹੀ ਨਾ ਯਾਰ।
ਲੋ ਬਾਈ ਕਹਿੰਦੇ ਇੱਕ ਵਾਰੀ ਟਰਾਈ ਆਪਾਂ ਹੋਰ ਮਾਰ ਲਈਏ, ਸੌਦਾ ਚੱਲੀ ਜਾਂਦਾ ਸੀ। ਬਾਈ ਕਹਿੰਦੇ ਸਮਾਰ ਕੇ ਤੁਹਾਨੂੰ ਟਰਾਈ ਮਾਰ ਕੇ ਦੇਖਾਂਗੇ ਤੇ ਬਾਈ ਲੱਗ ਗਏ ਬਾਈ ਦੁਬਾਰੇ ਤੇ ਦੇਖਦੇ
ਬੜੀ ਚੰਗੀ ਬਾਜ ਬੂਜ ਆ ਭੈਣ ਟਰੈਕਟਰ ਦੀ।
ਦਿਖਾਉਣੇ ਆ ਤੁਹਾਨੂੰ ਕਿਵੇਂ ਬਾਈ ਟਰਾਈ ਮਾਰਨਗੇ ਤੇ ਫਿਰ ਅੱਗੇ ਦਿਖਾਵਾਂਗੇ ਬਾਈ ਸੌਦਾ ਕਿਵੇਂ ਹੋਊਗਾ, ਕਿੰਨੇ ਦਾ ਹੋਊਗਾ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ। 2013 ਮਾਡਲ ਟਰੈਕਟਰ।
ਕੌਣ ਦਿੰਦਾ ਯਾਰ ਬਾਈ?
ਸੌਦਾ
ਇਹ ਕਿਹੜਾ ਕੋਈ 8-9 ਮਾਰ ਲਾ।
ਹਾਂ।
ਐਂ ਤਾਂ ਦੇਖ ਲਿਆ ਕਰੋ ਮਾੜਾ ਜਿਹਾ।
ਨਾ ਦੇਖੀ।
ਭੈਣਾ ਮਾਲ ਵੀ ਉੱਚਾ ਛਾਤਰੀ ਸੁਤਰੀ ਸਮਾਨ ਲੱਗਿਆ 10-12 ਹਜ਼ਾਰ।
ਤਾਂ ਹੀ ਆ ਫਿਰ।
ਉਹ ਜ਼ਰੂਰੀ ਹੈ। ਉਹ ਕਈ ਵਾਰੀ ਭੁਲੇਖਾ ਲੱਗ ਗਿਆ ਵੀ ਮੈਂ 12 ਲਿਖ ਲਿਆ, 13 ਲਿਖਿਆ ਗਿਆ। ਉਹ ਮੈਂ ਹੁਣ ਵੀ ਕਹਿਣਾ ਹੈਗਾ, ਉਹ ਕੋਈ ਚੱਕਰ ਨਹੀਂ ਜਿਹੜੀ ਗੱਲ।
6 ਦਾ ਹੋ ਗਿਆ।
ਨਹੀਂ ਹੋਣਾ ਬਾਈ, ਨਹੀਂ ਹੋਣਾ।
ਓ ਭਰਾ ਦੇ, ਹੁਣ ਕਿਉਂ
ਬਾਈ, ਮੇਰੀ ਤਾਂ ਗੱਲ ਸੁਣ ਲੈ।
ਸੱਤਵੇਂ ਚ ਨਿਕਲਿਆ, 7 ਦਾ ਹੋ ਗਿਆ। ਹੁਣ ਲਈ ਮੈਂ
ਜੇਬ ਚ ਪਾ ਦੇ, ਜੇਬ ਚ।
ਹੈਲੋ ਬਾਈ, ਮੇਰੀ ਗੱਲ ਸੁਣ ਲੈ, ਨਹੀਂ ਹੋਣਾ ਕੀ ਫਾਇਦਾ ਹੋਰ ਨਾ, ਸੱਚੀ ਗੱਲ ਦਾ ਪਤਾ।
ਕੱਚੀ ਬਿੱਲੀ ਗੱਲ ਨਹੀਂ ਕਰਦੇ, ਪਹਿਲਾ ਸੌਦਾ ਬਾਈਆਂ ਨੂੰ ਦੇਣਾ ਖੁਸ਼ ਹੋ ਕੇ।
ਇੰਜਨ ਗੇਅਰ ਦਾ ਫੁੱਲ ਚੰਗਾ ਜਿੰਨਾ
ਉਹ ਚੁੱਪ ਕਰਕੇ ਪੂਰੇ 8 ਦਾ ਟਰੈਕਟਰ ਹੁੰਦਾ ਹਾਂ ਨਾ।
ਭਰ ਦੇ।
ਹਾਂ।
ਨਹੀਂ ਹੋਣਾ।
ਹੋਰ ਹੁਣ ਯਾਰ।
ਪਤਾ ਕੀ ਆ, 8-9 ਮਾਡਲ ਵਿਕੀ ਜਾਂਦੇ ਤਿੰਨ ਤਿੰਨ।
ਫੇਰ ਕੀ ਹੋਣਾ?
ਭੈਣ ਚੋਦ ਦਾ 12 ਮਾਡਲ ਟਰੈਕਟਰ ਆ,
ਨਹੀਂ ਹੋਣਾ ਬਾਈ।
ਹੋਰ ਦੱਸ, ਉਹ ਦੱਸ ਤਾਂ ਦੇ।
ਯਾਰ 20 ਦਾ, 20 ਦਾ ਦੇ ਦੂੰਗਾ।
20 ਦਾ ਹੁੰਦਾ ਨਹੀਂ ਯਾਰ, ਪੂਰਾ 10 ਦਾ ਰੇਟ ਹੁੰਦਾ।
ਕਰਦੇ ਹੋ ਯਾਰ, ਕਰਦੇ।
10 ਦਾ ਨਮੇੜਦਾ ਰਹੇ।
ਉਹ ਭਰਾ ਦੇ, ਭਰਾ ਦੇ ਸੌਦਾ।
ਲਿਖ ਦੇ।
ਜੇ ਲਿਜਾਣਾ ਠੀਕ ਹੈ।
ਉਹ ਲਿਖ ਦੇ ਬਸ।
17 ਦਾ ਹਾਂ ਨਾ।
ਹੁੰਦਾ ਨਹੀਂ, ਹੁੰਦਾ ਨਹੀਂ, ਇਹਦੀ ਪਿੰਡ ਪੁੱਛਣਾ ਨਹੀਂ ਰੁਪਈਆ ਪੂਰੇ।
ਨਹੀਂ ਹੋਣਾ ਬਾਈ, ਨਹੀਂ ਹੋਣਾ।
ਇਹ 10 ਦਾ ਭਰਾ, ਭਰਾ ਦੇ।
ਯਾਰ ਵੀਰ ਬਣ ਕੇ ਯਾਰ ਕੀ ਫਾਇਦਾ ਯਾਰ। ਹੋਰ ਯਾਰ ਕੋਈ ਗੱਲ ਨੀ। ਨਾ ਨਾ ਨਾ।
ਭਰਾ ਦੇ।
ਯਾਰ ਮੇਰੀ ਤਾਂ ਗੱਲ ਸੁਣ ਲੈ ਯਾਰ।
ਦੇਖ ਦੇ, ਤੈਨੂੰ ਪੁੱਛ ਲੈ।
ਯਾਰ ਮੇਰੀ ਗੱਲ, ਮੇਰੀ ਤਾਂ ਗੱਲ ਸੁਣ ਲੈ।
ਮੇਰੇ ਅੱਖ ਬਾਈ, ਮੈਨੂੰ ਵੀ ਨਹੀਂ ਮੋੜਦੇ।
ਠੀਕ ਹੈ। ਮੈਂ ਵੀ ਲਾਸਟ ਹੀ ਕਹਿੰਦਾ 17, ਮੈਂ ਵੀ
ਯਾਰ ਬਿਆਨਾ ਫੜਾਓ ਬਾਈ ਯਾਰ।
ਨਹੀਂ ਮੋੜਦੇ ਬਾਈ, ਮੇਰਾ ਪੂਰਾ 11 ਦਾ।
ਨਕਦਾ ਯਾਰ। ਨਾ ਬਾਈ।
ਬਿਆਨਾ ਦਿਓ ਯਾਰ, ਬਿਆਨਾ ਦਿਓ ਬਾਈ ਯਾਰ।
ਯਾਰ ਵੀਰ ਬਣ ਕੇ ਮੈਂ ਵੀ ਤੈਨੂੰ ਨਾ ਲਾਸਟ ਹੀ ਕਿਹਾ ਵੀ 12 ਮਾਰ ਲੈ, ਟਰੈਕਟਰ ਚੰਗਾ ਗਾ, ਸਮਾਨ ਸਮੂਨ ਵੀ ਬਹੁਤ ਲੱਗਿਆ ਯਾਰ ਬਾਈ ਬਣ ਕੇ। ਹੋਰ ਯਾਰ ਕੋਈ ਗੱਲ ਨੀ।
ਲੱਖ 12,000 ਦਾ।
ਨਿਬੇੜ ਦਾ ਬਸ। ਹੋਰ ਬਸ ਨਿਬੇੜੋ।
ਚੱਲ ਆ ਜਾਓ ਯਾਰ। ਲਓ ਵੀ ਭਰਾਵੋ, ਆਹ ਟਰੈਕਟਰ ਦਾ ਸੌਦਾ ਹੋਇਆ ਬਾਈ, 2013 ਮਾਡਲ Newholland ਦਾ। ਤੇ ਦੱਸਿਓ ਬਾਈ ਸਾਰੇ ਭਰਾ, ਸੌਦਾ ਜਾਇਜ਼ ਹੈ? ਤੇ ਸਾਰੇ ਭਰਾ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਬਾਈਆਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਕਿਹੜੇ ਪਿੰਡੋਂ ਲੈਣ ਆਏ ਆ। ਲੋ ਵੀ ਭਰਾਵੋ, ਆਹ ਟਰੈਕਟਰ ਦਾ ਬਾਈ ਸੌਦਾ ਹੋਇਆ ਜਿਹੜਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਜਾਂਦੇ ਆ। 2013 ਮਾਡਲ ਦੀ ਬਾਈ ਜੀ, ਤੇ Newholland 3630। ਤੇ ਬਾਈਆਂ ਨਾਲ ਕਰਾਉਣੇ ਆ ਗੱਲਬਾਤ ਬਾਈ ਕਿਹੜੇ ਪਿੰਡੋਂ ਆਏ ਆ। ਤੇ ਹਾਂਜੀ ਬਾਈ, ਤੁਸੀਂ ਲੈਤਾ ਬਾਈ ਟਰੈਕਟਰ ਇਹ?
ਹਾਂਜੀ ਵੀਰੇ।
ਕਿਹੜਾ ਪਿੰਡ ਆ ਬਾਈ ਆਪਣਾ?
ਬਘਰੌਲ ਪਿੰਡ ਹੈ ਵੀਰੇ।
ਬਘਰੌਲ ਕਿਹੜੇ ਪਾਸੇ ਰਹਿ ਜਾਂਦਾ ਇਹ?
ਇਹ ਦਿੜਬੇ ਤੋਂ ਸਮਾਣਾ ਰੋਡ ਤੇ ਪੈਂਦਾ, 11 ਕਿਲੋਮੀਟਰ ਦਿੜਬੇ ਤੋਂ ਪੈਂਦਾ।
ਠੀਕ ਹੈ ਬਾਈ, ਬਾਈ ਆਏ ਨੇ ਦਿੜਬੇ ਕੋਲੋਂ। ਕਿਹੜਾ ਪਿੰਡ ਦੱਸਿਆ ਜੀ?
ਬਘਰੌਲ।
ਬਘਰੌਲ। ਤੇ ਕਿਵੇਂ ਲੱਗਿਆ ਬਾਈ ਸੌਦਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਖੁਸ਼ ਹੋ ਜਮਾ?
ਹਾਂ, ਬਹੁਤ।
ਸੰਤੁਸ਼ਟੀ ਹੈ ਮਨ ਨੂੰ ਜਮਾ? ਚੰਗੀ ਹੈ ਚੀਜ਼?
ਬਹੁਤ ਵਧੀਆ।
ਤੇ ਬਾਈਆਂ ਨਾਲ ਸੌਦਾ ਹੋ ਗਿਆ, ਹਰਿਆਣਾ ਨੰਬਰ ਆ ਬਾਈ। ਕਾਪੀ ਕਾਗਜ਼ ਦੀ ਬਾਈ ਦੀ ਜ਼ਿੰਮੇਵਾਰੀ ਹੋਊਗੀ, ਠੀਕ ਹੈ ਨਾ? ਕਿਉਂ ਮੁੰਡਿਆ?
ਹਾਂ ਬਾਈ, ਫੁੱਲ ਜਮਾ।
ਤੇ ਐਨਓਸੀ ਦੇਣੀ ਹੈ ਨਾ ਆਪਾਂ?
ਇਹਨਾਂ ਨੂੰ ਪਹਿਲਾਂ ਇਹੀ ਗੱਲ ਕਹੀ ਵੀ ਆਪਾਂ ਵੀ ਐਨਓਸੀ ਕਟਾ ਕੇ ਫੇਰ ਦੇਵਾਂਗੇ, ਨਹੀਂ ਆਪਾਂ ਟਰੈਕਟਰ ਦਿੰਦੇ ਨਹੀਂ। ਇਹਨਾਂ ਨੂੰ ਇਹ ਆਉਣ ਸਾਰ ਇਹੀ ਗੱਲ ਕਹੀ ਹੈ।
ਤੇ ਟਰੈਕਟਰ ਬਾਈਆਂ ਨੇ ਦੇਖ ਲਿਆ ਬਾਈ, ਚੈੱਕ ਕਰ ਲਿਆ, ਕਾਪੀ ਕਾਗਜ਼ ਦੀ ਬਾਈ ਦੀ ਜ਼ਿੰਮੇਵਾਰੀ ਆ, ਕਿਉਂਕਿ ਆਪਣੇ ਮੰਡੀ 'ਚ ਜਿੰਨੇ ਵੀ ਟਰੈਕਟਰ ਹੋਣਗੇ ਬਾਈ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੋਊਗੀ। ਮਾੜਾ ਟਰੈਕਟਰ ਆਪਾਂ ਮੰਡੀ 'ਚ ਲਵਾਉਂਦੇ ਨਹੀਂ। ਵੀਡੀਓ ਬਣਾਉਣ ਦਾ ਇਹੀ ਮਤਲਬ ਆ ਬਾਈ, ਕਿਸੇ ਪਾਸੋਂ ਟੈਨਸ਼ਨ ਲੈਣ ਦੀ ਲੋੜ ਨਹੀਂ। ਚਲੋ ਠੀਕ ਆ ਬਾਈ, ਪੰਜੇ ਉਂਗਲਾਂ ਬਰਾਬਰ ਤਾਂ ਨਹੀਂ ਹੁੰਦੇ, ਚੰਗੇ ਮਾੜੇ ਬੰਦੇ ਹਰੇਕ ਫੀਲਡ 'ਚ ਹੁੰਦੇ ਆ, ਠੀਕ ਆ। ਤੇ ਬਾਈ ਨਾਲ ਟਰੈਕਟਰ ਦਵਾਉਣਾ ਸੀ। ਤੇ ਆਪਣਾ ਕੀ ਨਾਂ ਬਾਈ?
ਬਲਵਿੰਦਰ ਸਿੰਘ।
ਆਹੀ ਪਿੰਡ ਆਪਣਾ ਵੀ?
ਨਾ ਜੀ, ਬਘਰੌਲ ਪਿੰਡ ਆ।
ਅੱਛਾ, ਤੁਹਾਡਾ ਵੀ ਬਘਰੌਲ ਹੀ ਨਾਲ ਆਏ ਹੋ ਨਾ। ਤੇ ਬਹੁਤ ਬਹੁਤ ਧੰਨਵਾਦ ਬਾਈ, ਮੁਬਾਰਕਾਂ ਸਾਰੇ ਭਰਾਵਾਂ ਨੂੰ। ਠੀਕ ਆ ਬਾਈ, ਪ੍ਰਮਾਤਮਾ ਵਾਧਾ ਕਰੇ ਤੁਹਾਨੂੰ। ਤੇ ਬਾਈ ਚੰਗੀ ਚੀਜ਼ ਲੈ ਕੇ ਚੱਲੇ ਆ ਬਾਈ, ਚੰਗੀ ਇਹੀ ਆਪਾਂ ਤਾਂ ਅਰਦਾਸ ਕਰਦੇ ਆ ਵੀ ਚੰਗੀ ਚੀਜ਼ ਨਿਕਲੇ ਤੇ ਬਾਈ ਮੁੜ ਕੇ ਫੇਰ ਵੀ ਆਉਣਗੇ, ਹਨਾ। ਤੇ ਬਹੁਤ ਬਹੁਤ ਵਧਾਈਆਂ ਬਾਈ, ਧੰਨਵਾਦ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਬਾਈਆਂ ਨੂੰ ਵਧਾਈਆਂ ਵੀ ਜ਼ਰੂਰ ਦੇ ਦਿਓ। ਧੰਨਵਾਦ ਬਾਈ।